ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਸ਼ਨੀਵਾਰ, ਤਰੀਕ ਹੈਗੀ ਆ 16 ਫਰਵਰੀ 2025। ਲਓ ਜੀ, ਆਪਾਂ ਚੜ੍ਹ ਗਏ ਸਰਹਿੰਦ ਪਟਿਆਲਾ ਰੋਡ। ਹੁਣ 4 ਕੁ ਕਿਲੋਮੀਟਰ ਦਾ ਸਫ਼ਰ ਇਹਦੇ ਤੇ ਰਹੂਗਾ। ਬਾਅਦ ਚ ਆਪਾਂ ਫਤਿਹਗੜ੍ਹ ਸਾਹਿਬ ਨੂੰ ਹੋ ਕੇ ਚਮਕੌਰ ਸਾਹਿਬ ਪਹੁੰਚਾਂਗੇ। ਸਰਹਿੰਦ ਪਹੁੰਚਣੇ ਵਾਲਾ ਆਪਾਂ ਪਹੁੰਚ ਗਏ ਦੀਵਾਨ ਟੋਡਰਮੱਲ ਯਾਦਗਾਰੀ ਗੇਟ। ਦੀਵਾਨ ਟੋਡਰਮੱਲ ਉਹ ਸੀ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਸੰਸਕਾਰ ਦੇ ਸਥਾਨ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜਗ੍ਹਾ ਲਈ ਸੀ। ਉਹ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਆ। ਫਤਿਹਗੜ੍ਹ ਸਾਹਿਬ ਰਹਿ ਗਿਆ 4.2 ਕਿਲੋਮੀਟਰ, ਮੋਰਿੰਡਾ ਰਹਿ ਗਿਆ 25 ਕਿਲੋਮੀਟਰ। ਆਜੋ, ਮੌਸਮ ਬੜਾ ਸੋਹਣਾ, ਬਰੀਕ ਬਰੀਕ ਕਣੀਆਂ ਪੈ ਰਹੀਆਂ ਨੇ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਫਤਿਹਗੜ੍ਹ ਸਾਹਿਬ। ਇੱਧਰ ਰਹਿ ਗਿਆ ਗੁਰਦੁਆਰਾ ਜੋਤੀ ਸਰੂਪ ਸਾਹਿਬ 200-300 ਮੀਟਰ। ਇੱਧਰ ਨੂੰ ਜਾ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਹੈਗਾ 300-400 ਕਿਲੋਮੀਟਰ। ਆਜੋ, ਪਹੁੰਚ ਗਏ ਆਪਾਂ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਕਰੋ ਦਰਸ਼ਨ। 15-16 ਕਿਲੋਮੀਟਰ ਦੀ ਵਾਟ ਕੱਢ ਕੇ ਹੁਣ ਆਪਾਂ ਪਹੁੰਚ ਗਏ ਸ਼ਹਿਰ ਬਸੀ। ਬਸੀ ਤੋਂ ਉਹ ਮੋਰਿੰਡਾ ਲਗਭਗ 8-10 ਕਿਲੋਮੀਟਰ ਆ। ਅਗਲਾ ਸ਼ਹਿਰ ਆਪਾਂ ਨੂੰ ਪਊਗਾ ਮੋਰਿੰਡਾ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਮੋਰਿੰਡੇ, ਮਹਾਰਾਣਾ ਪ੍ਰਤਾਪ ਚੌਂਕ। ਹੁਣ ਉਰੇ ਤੋਂ ਆਪਾਂ 100 ਕੁ ਮੀਟਰ ਤੋਂ ਖੱਬੇ ਨੂੰ ਮੁੜ ਕੇ ਚਮਕੌਰ ਸਾਹਿਬ ਵਾਲੇ ਰਸਤੇ ਨੂੰ ਪੈ ਜਾਣਾ। ਮੌਸਮ ਖੁੱਲ ਗਿਆ, ਧੁੱਪ ਨਿਕਲਣ ਨੂੰ ਤਿਆਰ ਆ। ਉਰੇ ਤੋਂ ਮੁੜ ਕੇ ਖੱਬੇ ਨੂੰ ਆਪਣਾ ਲਗਭਗ 30 ਕਿਲੋਮੀਟਰ ਦੀ ਵਾਟ ਨਿਬੜ ਗਈ। 15 ਕਿਲੋਮੀਟਰ ਚਮਕੌਰ ਸਾਹਿਬ ਰਹਿ ਗਿਆ। ਹੁਣ ਸਿੱਧਾ ਰੋਡ ਆ ਚਮਕੌਰ ਸਾਹਿਬ ਨੂੰ ਜਾਊਗਾ।
ਪਹੁੰਚ ਗਏ ਆਪਾਂ ਪਿੰਡ ਬੜੀ ਰੌਣੀ। ਉਰੇ ਤੋਂ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਰਹਿ ਗਿਆ 10-11 ਕਿਲੋਮੀਟਰ ਦਾ। ਹੁਣ ਆਪਾਂ ਇੱਥੇ ਰੁਕ ਕੇ ਪਾਣੀ ਦਾ ਬ੍ਰੇਕ ਮਾਰਿਆ, ਪਾਣੀ ਪੀ ਕੇ ਫਿਰ ਅੱਗੇ ਦਾ ਸਫ਼ਰ ਕੱਢਦੇ ਹਾਂ। 10 ਕਿਲੋਮੀਟਰ ਰਹਿ ਗਿਆ ਚਮਕੌਰ ਸਾਹਿਬ। ਪਹੁੰਚ ਗਏ ਜੀ ਆਪਾਂ ਚਮਕੌਰ ਸਾਹਿਬ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ। ਆਜੋ, ਨਾਲੇ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ। ਇਹ ਸਥਾਨ ਮੈਦਾਨ ਜੰਗ ਦੀ ਯਾਦਗਾਰ ਅਤੇ ਦੋ ਸਾਹਿਬਜ਼ਾਦੇ ਸ਼ਹੀਦ ਹੋਏ ਸਨ ਤੇ ਪੰਜ ਪਿਆਰਿਆਂ ਚੋਂ ਤਿੰਨ ਪਿਆਰੇ, ਲਗਭਗ 40 ਸਿੰਘ, ਇਹ ਉਹਨਾਂ ਦਾ ਸੰਸਕਾਰ ਸਥਾਨ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਆ। ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਪਹੁੰਚੇ ਸਨ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ ਤੇ ਬਾਅਦ ਵਿੱਚ ਗੁਰੂ ਸਾਹਿਬ ਨੇ ਤਾੜੀ ਮਾਰਦੇ ਹੋਏ ਕਿਹਾ, ਮੈਂ ਹਿੰਦ ਦਾ ਪੀਰ ਹਾਂ। ਤੇ ਗੁਰੂ ਸਾਹਿਬ ਨੇ ਉਸ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਚਾਲੇ ਪਾ ਦਿੱਤੇ। ਜੋ ਤੁਹਾਨੂੰ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇਹ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਾੜੀ ਮਾਰ ਕੇ ਅੱਗੇ ਨੂੰ ਕੂਚ ਕੀਤੇ ਸੀ ਮਾਛੀਵਾੜੇ ਦੇ ਜੰਗਲਾਂ ਵਿੱਚ ਨੂੰ। ਗੁਰਦੁਆਰਾ ਸਾਹਿਬ ਦੀ ਇਸ ਇਮਾਰਤ ਦਾ ਕੰਮ ਚੱਲ ਰਿਹਾ। ਮਹਾਰਾਜ ਦਾ ਪ੍ਰਕਾਸ਼ ਇੱਧਰ ਕੀਤਾ ਹੋਇਆ ਜੀ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਵੀ ਰੱਖੇ ਹੋਏ ਹਨ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਮੁਗਲਾਂ ਨਾਲ ਯੁੱਧ ਕਰਨ ਤੋਂ ਉਪਰੰਤ ਗੁਰੂ ਸਾਹਿਬ ਪੰਜ ਪਿਆਰਿਆਂ ਦੇ ਹੁਕਮ ਨੂੰ ਪ੍ਰਵਾਨ ਕਰਦੇ ਹੋਏ ਕੱਚੀ ਗੜ੍ਹੀ ਤੋਂ ਚੱਲ ਪਏ। ਫਿਰ ਇਸ ਸਥਾਨ 'ਤੇ ਪਹੁੰਚ ਕੇ ਗੁਰੂ ਸਾਹਿਬ ਜੀ ਨੇ ਜੰਡ ਦੇ ਦਰਖਤ ਥੱਲੇ ਆਰਾਮ ਕੀਤਾ ਸੀ। ਆਜੋ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਕੱਚੀ ਗੜ੍ਹੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇਸ ਜੰਡ ਦੇ ਦਰਖਤ ਥੱਲੇ ਆਰਾਮ ਕੀਤਾ ਸੀ। ਹੁਣ ਆਪਣਾ ਸਫ਼ਰ ਨੀਲੋਂ ਰੋਪੜ ਕੈਨਲ ਰੋਡ ਤੇ ਚੱਲ ਰਿਹਾ। ਲਗਭਗ 11-12 ਕਿਲੋਮੀਟਰ ਦੀ ਇਹਦੇ ਤੇ ਵਾਟ ਰਹੂਗੀ। ਆਪਾਂ ਜਾ ਰਹੇ ਹਾਂ ਹੁਣ ਗੁਰਦੁਆਰਾ ਮਾਛੀਵਾੜਾ ਸਾਹਿਬ। ਇਹ ਰੋਡ ਦੇ ਨਾਲ ਨਾਲ ਨਹਿਰ ਚੱਲ ਰਹੀ ਆ। 20-22 ਕਿਲੋਮੀਟਰ ਦਾ ਸਫ਼ਰ ਕੱਢ ਕੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਝਾੜ ਸਾਹਿਬ ਤੋਂ ਬਾਅਦ ਗੁਰਦੁਆਰਾ ਚਰਨ ਕਮਲ ਮਾਛੀਵਾੜਾ ਸਾਹਿਬ ਵਿਖੇ ਪਹੁੰਚੇ। ਇੱਥੇ ਉਹਨਾਂ ਨੇ ਪਹਿਲਾਂ ਇੱਕ ਖੂਹੀ 'ਤੇ ਪਾਣੀ ਪੀਤਾ ਅਤੇ ਬਾਅਦ ਵਿੱਚ ਇਸ ਜੰਡ ਦੇ ਦਰਖਤ ਥੱਲੇ ਆਰਾਮ ਕੀਤਾ। ਆਜੋ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਖੂਹ ਤੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਪਾਣੀ ਪੀਤਾ ਅਤੇ ਇਹ ਤੋਂ ਚੜ੍ਹਦੇ ਵੱਲ 10 ਗਜ ਦੀ ਦੂਰੀ 'ਤੇ ਗੁਰੂ ਸਾਹਿਬ ਜੀ ਨੇ ਜੰਡ ਥੱਲੇ ਆਰਾਮ ਕੀਤਾ, ਜੋ ਦਰਖਤ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ। 25-26 ਕਿਲੋਮੀਟਰ ਦਾ ਸਫ਼ਰ ਕੱਢ ਕੇ ਆਪਾਂ ਮਾਛੀਵਾੜਾ ਸਾਹਿਬ ਤੋਂ ਸਮਰਾਲਾ, ਸਮਰਾਲੇ ਤੋਂ ਖੰਨਾ, ਖੰਨੇ ਪਹੁੰਚ ਚੁੱਕੇ ਹਾਂ ਹੁਣ। ਇਹ ਤੋਂ ਬਾਅਦ ਦਾ ਸਫ਼ਰ ਆਪਣਾ ਰਹੂਗਾ ਘੱਟੋ ਘੱਟ 28-29 ਕਿਲੋਮੀਟਰ ਦਾ। ਖੰਨੇ ਤੋਂ ਗੋਬਿੰਦਗੜ੍ਹ, ਗੋਬਿੰਦਗੜ੍ਹ ਤੋਂ ਸਰਹੰਦ, ਸਰਹੰਦ ਤੋਂ ਫਿਰ ਸਿੱਧਾ ਖਰੌੜਾ। ਖੰਨੇ ਪਹੁੰਚ ਚੁੱਕੇ ਆਪਾਂ। ਖੰਨੇ ਤੋਂ 20-22 ਕਿਲੋਮੀਟਰ ਦੀ ਵਾਟ ਕੱਢ ਕੇ ਆਪਾਂ ਪਹੁੰਚ ਚੁੱਕੇ ਹਾਂ ਸਰਹੰਦ। ਅੱਗੇ ਦਾ ਆਪਣਾ ਸਫ਼ਰ ਰਹਿ ਗਿਆ 8 ਕਿਲੋਮੀਟਰ ਦਾ ਲਾਸਟ। ਆਪਾਂ ਪਹੁੰਚ ਗਏ ਸ਼ਹਿਰ ਸਰਹੰਦ।
ਪਹੁੰਚ ਗਏ ਜੀ ਆਪਾਂ ਪਿੰਡ। ਲਗਭਗ 130-35 ਕਿਲੋਮੀਟਰ ਦਾ ਅੱਜ ਸਫ਼ਰ ਰਿਹਾ। ਲਗਭਗ ਆਪਣਾ ਸਫ਼ਰ ਅੱਜ ਦਾ ਰਿਹਾ ਸੀ 130-35 ਕਿਲੋਮੀਟਰ ਦਾ। ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਇਤਿਹਾਸ ਦੱਸਦੇ ਹੋਏ ਕੋਈ ਵੀ ਗਲਤੀ ਹੋਈ ਤਾਂ ਉਹਦੀ ਮਾਫੀ ਦਿਓ। ਧੰਨਵਾਦ ਜੀ ਸਾਰਿਆਂ ਦਾ।